ਦੇਸ਼ ਦਾ ਬਜਟ ਆਉਣ ਵਾਲਾ ਹੈ ਤੇ ਬਜਟ ਨੂੰ ਲੈ ਕੇ ਹਰ ਪਾਸੇ ਉਤਸੁਕਤਾ ਬਣੀ ਹੋਈ ਹੈ। ਬਹੁਤ ਸਾਰੇ ਲੋਕਾਂ ਨੂੰ ਇਸ ਬਜਟ ਤੋਂ ਕਾਫੀ ਸਾਰੀਆਂ ਉਮੀਦਾਂ ਨੇ ਤੇ ਕਈ ਲੋਕ ਤਿਆਰੀ ਕਰ ਰਹੇ ਨੇ ਕਿ ਆਖਰ ਇਸ ਬਜਟ ਦੇ ਉੱਤੇ ਕੀ ਨਿਰਭਰ ਕਰੂਗਾ, ਕਿਸ ਤਰ੍ਹਾਂ ਟੈਕਸਾਂ ਦੇ ਵਿੱਚ ਰਿਬੇਟ ਮਿਲ ਸਕਦੀ ਹੈ, ਛੂਟ ਮਿਲ ਸਕਦੀ ਹੈ, ਰਸੋਈ ਘਰ ਦੇ ਵਿੱਚ ਕੀ ਅਸਰ ਕਰੂਗਾ, ਆਮ ਵਿਅਕਤੀ ਦੀ ਜੇਬ ਦੇ ਉੱਤੇ ਇਹ ਬਜਟ ਕੀ ਅਸਰ ਕਰੂਗਾ। ਇਸੇ ਦੇ ਚੱਲਦਿਆਂ ਹੀ ਲੁਧਿਆਣਾ ਦੇ ਪਾਰਕ ਪਲਾਜ਼ਾ ਦੇ ਵਿੱਚ ਇੰਡਸਟਰੀਅਲ ਏਰੀਏ ਦੇ ਲੋਕ, ਜਿਹੜੇ ਕਿ ਇੰਡਸਟਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਇੱਕ ਮੀਟ ਦੇ ਜ਼ਰੀਏ ਇਸ ਬਜਟ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਇਸ ਬਜਟ ਦੇ ਉੱਤੇ ਪਲ-ਪਲ ਦੀ ਨਿਗਾਹ ਰੱਖੀ ਜਾ ਰਹੀ ਹੈ। ਪੇਸ਼ ਹੈ ਇੱਕ ਰਿਪੋਰਟ। ਦੇਸ਼ ਦਾ ਬਜਟ ਆਉਣ ਵਾਲਾ ਹੈ ਤੇ ਬਜਟ ਨੂੰ ਲੈ ਕੇ ਹਰ ਪਾਸੇ ਉਤਸੁਕਤਾ ਬਣੀ ਹੋਈ ਹੈ। ਬਹੁਤ ਸਾਰੇ ਲੋਕਾਂ ਨੂੰ ਇਸ ਬਜਟ ਤੋਂ ਕਾਫੀ ਸਾਰੀਆਂ ਉਮੀਦਾਂ ਨੇ ਤੇ ਕਈ ਲੋਕ ਤਿਆਰੀ ਕਰ ਰਹੇ ਨੇ ਕਿ ਆਖਰ ਇਸ ਬਜਟ ਦੇ ਉੱਤੇ ਕੀ ਨਿਰਭਰ ਕਰੂਗਾ, ਕਿਸ ਤਰ੍ਹਾਂ ਟੈਕਸਾਂ ਦੇ ਵਿੱਚ ਰਿਬੇਟ ਮਿਲ ਸਕਦੀ ਹੈ, ਛੂਟ ਮਿਲ ਸਕਦੀ ਹੈ, ਰਸੋਈ ਘਰ ਦੇ ਵਿੱਚ ਕੀ ਅਸਰ ਕਰੂਗਾ, ਆਮ ਵਿਅਕਤੀ ਦੀ ਜੇਬ ਦੇ ਉੱਤੇ ਇਹ ਬਜਟ ਕੀ ਅਸਰ ਕਰੂਗਾ। ਇਸੇ ਦੇ ਚੱਲਦਿਆਂ ਹੀ ਲੁਧਿਆਣਾ ਦੇ ਪਾਰਕ ਪਲਾਜ਼ਾ ਦੇ ਵਿੱਚ ਇੰਡਸਟਰੀਅਲ ਏਰੀਏ ਦੇ ਲੋਕ, ਜਿਹੜੇ ਕਿ ਇੰਡਸਟਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਇੱਕ ਮੀਟ ਦੇ ਜ਼ਰੀਏ ਇਸ ਬਜਟ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਇਸ ਬਜਟ ਦੇ ਉੱਤੇ ਪਲ-ਪਲ ਦੀ ਨਿਗਾਹ ਰੱਖੀ ਜਾ ਰਹੀ ਹੈ। ਪੇਸ਼ ਹੈ ਇੱਕ ਰਿਪੋਰਟ। ਦੇਸ਼ ਦਾ ਬਜਟ ਆਉਣ ਵਾਲਾ ਹੈ ਤੇ ਬਜਟ ਨੂੰ ਲੈ ਕੇ ਹਰ ਪਾਸੇ ਉਤਸੁਕਤਾ ਬਣੀ ਹੋਈ ਹੈ। ਬਹੁਤ ਸਾਰੇ ਲੋਕਾਂ ਨੂੰ ਇਸ ਬਜਟ ਤੋਂ ਕਾਫੀ ਸਾਰੀਆਂ ਉਮੀਦਾਂ ਨੇ ਤੇ ਕਈ ਲੋਕ ਤਿਆਰੀ ਕਰ ਰਹੇ ਨੇ ਕਿ ਆਖਰ ਇਸ ਬਜਟ ਦੇ ਉੱਤੇ ਕੀ ਨਿਰਭਰ ਕਰੂਗਾ, ਕਿਸ ਤਰ੍ਹਾਂ ਟੈਕਸਾਂ ਦੇ ਵਿੱਚ ਰਿਬੇਟ ਮਿਲ ਸਕਦੀ ਹੈ, ਛੂਟ ਮਿਲ ਸਕਦੀ ਹੈ, ਰਸੋਈ ਘਰ ਦੇ ਵਿੱਚ ਕੀ ਅਸਰ ਕਰੂਗਾ, ਆਮ ਵਿਅਕਤੀ ਦੀ ਜੇਬ ਦੇ ਉੱਤੇ ਇਹ ਬਜਟ ਕੀ ਅਸਰ ਕਰੂਗਾ। ਇਸੇ ਦੇ ਚੱਲਦਿਆਂ ਹੀ ਲੁਧਿਆਣਾ ਦੇ ਪਾਰਕ ਪਲਾਜ਼ਾ ਦੇ ਵਿੱਚ ਇੰਡਸਟਰੀਅਲ ਏਰੀਏ ਦੇ ਲੋਕ, ਜਿਹੜੇ ਕਿ ਇੰਡਸਟਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਇੱਕ ਮੀਟ ਦੇ ਜ਼ਰੀਏ ਇਸ ਬਜਟ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਇਸ ਬਜਟ ਦੇ ਉੱਤੇ ਪਲ-ਪਲ ਦੀ ਨਿਗਾਹ ਰੱਖੀ ਜਾ ਰਹੀ ਹੈ। ਪੇਸ਼ ਹੈ ਇੱਕ ਰਿਪੋਰਟ। ਦੇਸ਼ ਦਾ ਬਜਟ ਆਉਣ ਵਾਲਾ ਹੈ ਤੇ ਬਜਟ ਨੂੰ ਲੈ ਕੇ ਹਰ ਪਾਸੇ ਉਤਸੁਕਤਾ ਬਣੀ ਹੋਈ ਹੈ। ਬਹੁਤ ਸਾਰੇ ਲੋਕਾਂ ਨੂੰ ਇਸ ਬਜਟ ਤੋਂ ਕਾਫੀ ਸਾਰੀਆਂ ਉਮੀਦਾਂ ਨੇ ਤੇ ਕਈ ਲੋਕ ਤਿਆਰੀ ਕਰ ਰਹੇ ਨੇ ਕਿ ਆਖਰ ਇਸ ਬਜਟ ਦੇ ਉੱਤੇ ਕੀ ਨਿਰਭਰ ਕਰੂਗਾ, ਕਿਸ ਤਰ੍ਹਾਂ ਟੈਕਸਾਂ ਦੇ ਵਿੱਚ ਰਿਬੇਟ ਮਿਲ ਸਕਦੀ ਹੈ, ਛੂਟ ਮਿਲ ਸਕਦੀ ਹੈ, ਰਸੋਈ ਘਰ ਦੇ ਵਿੱਚ ਕੀ ਅਸਰ ਕਰੂਗਾ, ਆਮ ਵਿਅਕਤੀ ਦੀ ਜੇਬ ਦੇ ਉੱਤੇ ਇਹ ਬਜਟ ਕੀ ਅਸਰ ਕਰੂਗਾ। ਇਸੇ ਦੇ ਚੱਲਦਿਆਂ ਹੀ ਲੁਧਿਆਣਾ ਦੇ ਪਾਰਕ ਪਲਾਜ਼ਾ ਦੇ ਵਿੱਚ ਇੰਡਸਟਰੀਅਲ ਏਰੀਏ ਦੇ ਲੋਕ, ਜਿਹੜੇ ਕਿ ਇੰਡਸਟਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਇੱਕ ਮੀਟ ਦੇ ਜ਼ਰੀਏ ਇਸ ਬਜਟ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਇਸ ਬਜਟ ਦੇ ਉੱਤੇ ਪਲ-ਪਲ ਦੀ ਨਿਗਾਹ ਰੱਖੀ ਜਾ ਰਹੀ ਹੈ। ਪੇਸ਼ ਹੈ ਇੱਕ ਰਿਪੋਰਟ। ਦੇਸ਼ ਦਾ ਬਜਟ ਆਉਣ ਵਾਲਾ ਹੈ ਤੇ ਬਜਟ ਨੂੰ ਲੈ ਕੇ ਹਰ ਪਾਸੇ ਉਤਸੁਕਤਾ ਬਣੀ ਹੋਈ ਹੈ। ਬਹੁਤ ਸਾਰੇ ਲੋਕਾਂ ਨੂੰ ਇਸ ਬਜਟ ਤੋਂ ਕਾਫੀ ਸਾਰੀਆਂ ਉਮੀਦਾਂ ਨੇ ਤੇ ਕਈ ਲੋਕ ਤਿਆਰੀ ਕਰ ਰਹੇ ਨੇ ਕਿ ਆਖਰ ਇਸ ਬਜਟ ਦੇ ਉੱਤੇ ਕੀ ਨਿਰਭਰ ਕਰੂਗਾ, ਕਿਸ ਤਰ੍ਹਾਂ ਟੈਕਸਾਂ ਦੇ ਵਿੱਚ ਰਿਬੇਟ ਮਿਲ ਸਕਦੀ ਹੈ, ਛੂਟ ਮਿਲ ਸਕਦੀ ਹੈ, ਰਸੋਈ ਘਰ ਦੇ ਵਿੱਚ ਕੀ ਅਸਰ ਕਰੂਗਾ, ਆਮ ਵਿਅਕਤੀ ਦੀ ਜੇਬ ਦੇ ਉੱਤੇ ਇਹ ਬਜਟ ਕੀ ਅਸਰ ਕਰੂਗਾ। ਇਸੇ ਦੇ ਚੱਲਦਿਆਂ ਹੀ ਲੁਧਿਆਣਾ ਦੇ ਪਾਰਕ ਪਲਾਜ਼ਾ ਦੇ ਵਿੱਚ ਇੰਡਸਟਰੀਅਲ ਏਰੀਏ ਦੇ ਲੋਕ, ਜਿਹੜੇ ਕਿ ਇੰਡਸਟਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਇੱਕ ਮੀਟ ਦੇ ਜ਼ਰੀਏ ਇਸ ਬਜਟ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਇਸ ਬਜਟ ਦੇ ਉੱਤੇ ਪਲ-ਪਲ ਦੀ ਨਿਗਾਹ ਰੱਖੀ ਜਾ ਰਹੀ ਹੈ। ਪੇਸ਼ ਹੈ ਇੱਕ ਰਿਪੋਰਟ। ਦੇਸ਼ ਦਾ ਬਜਟ ਆਉਣ ਵਾਲਾ ਹੈ ਤੇ ਬਜਟ ਨੂੰ ਲੈ ਕੇ ਹਰ ਪਾਸੇ ਉਤਸੁਕਤਾ ਬਣੀ ਹੋਈ ਹੈ। ਬਹੁਤ ਸਾਰੇ ਲੋਕਾਂ ਨੂੰ ਇਸ ਬਜਟ ਤੋਂ ਕਾਫੀ ਸਾਰੀਆਂ ਉਮੀਦਾਂ ਨੇ ਤੇ ਕਈ ਲੋਕ ਤਿਆਰੀ ਕਰ ਰਹੇ ਨੇ ਕਿ ਆਖਰ ਇਸ ਬਜਟ ਦੇ ਉੱਤੇ ਕੀ ਨਿਰਭਰ ਕਰੂਗਾ, ਕਿਸ ਤਰ੍ਹਾਂ ਟੈਕਸਾਂ ਦੇ ਵਿੱਚ ਰਿਬੇਟ ਮਿਲ ਸਕਦੀ ਹੈ, ਛੂਟ ਮਿਲ ਸਕਦੀ ਹੈ, ਰਸੋਈ ਘਰ ਦੇ ਵਿੱਚ ਕੀ ਅਸਰ ਕਰੂਗਾ, ਆਮ ਵਿਅਕਤੀ ਦੀ ਜੇਬ ਦੇ ਉੱਤੇ ਇਹ ਬਜਟ ਕੀ ਅਸਰ ਕਰੂਗਾ। ਇਸੇ ਦੇ ਚੱਲਦਿਆਂ ਹੀ ਲੁਧਿਆਣਾ ਦੇ ਪਾਰਕ ਪਲਾਜ਼ਾ ਦੇ ਵਿੱਚ ਇੰਡਸਟਰੀਅਲ ਏਰੀਏ ਦੇ ਲੋਕ, ਜਿਹੜੇ ਕਿ ਇੰਡਸਟਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਇੱਕ ਮੀਟ ਦੇ ਜ਼ਰੀਏ ਇਸ ਬਜਟ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਇਸ ਬਜਟ ਦੇ ਉੱਤੇ ਪਲ ਪਲ ਦੀ ਨਿਗਾਹ ਰੱਖੀ ਜਾ ਰਹੀ ਹੈ। ਪੇਸ਼ ਹੈ ਇੱਕ ਰਿਪੋਰਟ।